ਆ ਮੇਰੇ ਮਗਰ ਜਿਹੜੇ ਤੁਸੀਂ ਖੇਤ ਦੇਖ ਰਹੇ ਆ, ਇਹ ਸਾਰੇ ਖੇਤ ਜਿਹੜੇ ਆ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦਾ ਜਦੋਂ ਅਖਾੜਾ ਲੱਗਣਾ ਸੀ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ, ਇੱਥੇ ਇਹਨਾਂ ਖੇਤਾਂ ਤੋਂ ਡੰਡੀਓ ਡੰਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਸਾਹਮਣੇ ਘਰ ਵੱਲ ਪਹੁੰਚ ਰਹੇ ਸੀ, ਕਿਉਂਕਿ ਜਿਸ ਘਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀ, ਹਰ ਇੱਕ ਬਸ਼ਿੰਦਾ ਜਿਹੜਾ ਬਾਈ ਚਮਕੀਲੇ ਨੂੰ ਚਾਹਣ ਵਾਲਾ ਸੀ, ਉਹਦੀ ਇੱਕੋ ਹੀ ਇੱਛਾ ਸੀ ਕਿ ਉਹ ਵੱਡੀ ਗਿਣਤੀ ਦੇ ਵਿੱਚ ਜਾ ਕੇ ਬਾਈ ਅਮਰ ਸਿੰਘ ਚਮਕੀਲੇ ਦਾ ਅਖਾੜਾ ਦੇਖਣ। ਸੋ ਆ ਜਿਹੜੇ ਖੇਤ ਤੁਸੀਂ ਦੇਖ ਰਹੇ ਆ, ਡੰਡੀਆਂ ਬਣਾ ਕੇ ਲੋਕ ਡੰਡੀਓ ਡੰਡੀ ਹੋ ਕੇ ਉਸ ਅਖਾੜੇ ਤੇ ਪਹੁੰਚਣ ਦੇ ਲਈ ਉਤਾਵਲੇ ਸੀਗੇ, ਪਰ ਕੁਦਰਤ ਨੂੰ ਜਿਹੜਾ ਆ ਕੁਝ ਹੋਰ ਹੀ ਮਨਜ਼ੂਰ ਸੀ। ਸੋ ਬਾਈ ਅਮਰ ਸਿੰਘ Chamkila ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਆਪਣਾ ਅਖਾੜਾ ਪੇਸ਼ ਕਰਨ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ। ਮਿੱਤਰੋ, ਇਸ ਜਗ੍ਹਾ ਤੇ ਜਿੱਥੇ ਮੈਂ ਹੁਣ ਖੜਾ ਆ, ਬਿਲਕੁਲ ਇਸੇ ਜਗ੍ਹਾ ਦੇ ਉੱਤੇ ਮੰਜਾ ਲੱਗਾ ਸੀ ਜਿੱਥੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਬੈਠੇ ਸੀਗੇ। ਇੱਥੇ ਹੀ ਉਹਨਾਂ ਨੇ ਪ੍ਰਸ਼ਾਦਾ ਛਕਿਆ, ਜਿਸ ਤੋਂ ਬਾਅਦ ਉਹ ਆਪਣੇ ਜ਼ਿੰਦਗੀ ਦਾ ਆਖਰੀ ਅਖਾੜਾ ਲਾਉਣ ਦੇ ਲਈ ਉਸ ਵਿਆਹ ਵਾਲੇ ਘਰ ਵੱਲ ਵਧਦੇ ਆ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਕਿਉਂਕਿ ਅੱਠ ਮਾਰਚ ਉੱਨੀ ਸੌ ਅਠਾਸੀ ਦੇ ਦਿਨ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੂੰ ਸਦਾ ਦੇ ਲਈ ਇਸ ਦੁਨੀਆ ਤੋਂ ਰੁਖਸਤ ਕਰ ਦਿੱਤਾ ਜਾਂਦਾ। ਆ ਮੇਰੇ ਮਗਰ ਜਿਹੜਾ ਤੁਸੀਂ ਚੁਬਾਰਾ ਦੇਖ ਰਹੇ ਆ, ਇਸੇ ਹੀ ਚੁਬਾਰੇ ਦੇ ਅੰਦਰ ਬਾਈ ਅਮਰ ਸਿੰਘ ਚਮਕੀਲੇ ਦੇ ਜਿਹੜੇ ਸਾਜੀ ਸੀਗੇ ਉਹ ਅੰਤਮ ਵੇਲੇ ਰੁਕੇ ਸੀ। ਬਾਈ ਅਮਰ ਸਿੰਘ ਚਮਕੀਲੇ ਨੇ ਆਪਣਾ ਆਖਰੀ ਵਕਤ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਇਸੇ ਪਿੰਡ ਦੇ ਵਿੱਚ ਇਸੇ ਖੂਹ ਤੇ ਬਿਤਾਇਆ ਸੀ। ਤੁਹਾਨੂੰ ਅੰਦਰ ਜਾ ਕੇ ਉਹ ਚੁਬਾਰਾ ਮੈਂ ਅੰਦਰ ਤੋਂ ਦਿਖਾਉਣਾ ਜਿੱਥੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੇ ਜਿਹੜੇ ਸਾਜੀ ਆ ਅੰਤਮ ਸਮੇਂ ਰੁਕੇ ਸੀਗੇ। ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਯਾਦਾਂ ਆ ਉਹ ਇਸ ਪਿੰਡ ਦੇ ਨਾਲ, ਇਸ ਚੁਬਾਰੇ ਦੇ ਨਾਲ ਜਿਹੜੀਆਂ ਜੁੜੀਆਂ ਆ, ਤੇ ਜਦੋਂ ਵੀ ਇੱਥੇ ਪਹੁੰਚਦੇ ਆ ਉਹ ਜਿਹੜੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਆ, ਕਿਉਂਕਿ ਇਹਨਾਂ ਹਵਾਵਾਂ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਦਾ ਜਿਹੜਾ ਸੰਗੀਤ ਆ ਉਹ ਹਮੇਸ਼ਾ ਗੂੰਜਦਾ ਆ ਤੇ ਗੂੰਜਦਾ ਰਹੇਗਾ। ਲਓ ਵੀ ਮਿੱਤਰੋ, ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ, ਇੱਥੋਂ ਤੁਹਾਨੂੰ ਉਹ ਜਿਹੜਾ ਸਾਹਮਣੇ ਘਰ ਦਿਖਾਈ ਦਿੰਦਾ, ਉਸ ਘਰ ਦੇ ਵਿੱਚ ਜਿਹੜਾ ਵਿਆਹ ਵਾਲਾ ਪ੍ਰੋਗਰਾਮ ਸੀ ਜਿੱਥੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੇ ਆਪਣੀ ਜ਼ਿੰਦਗੀ ਦਾ ਆਖਰੀ ਪ੍ਰੋਗਰਾਮ ਪੇਸ਼ ਕਰਨਾ ਸੀ। ਇਸ ਚੁਬਾਰੇ ਦੇ ਉੱਤੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੂੰ ਜਿਹੜਾ ਠਹਿਰਾਇਆ ਗਿਆ ਸੀ, ਕਿਉਂਕਿ ਘਰ ਜਿਹੜਾ ਆ ਉਹ ਬਿਲਕੁਲ ਨਜ਼ਦੀਕ ਸੀ ਇਸ ਚੁਬਾਰੇ ਤੋਂ। ਸੋ ਬਿਲਕੁਲ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ, ਉਸ ਘਰ ਦੇ ਵਿੱਚ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੇ ਆਪਣੀ ਜ਼ਿੰਦਗੀ ਦਾ ਜਿਹੜਾ ਆਖਰੀ ਪ੍ਰੋਗਰਾਮ ਪੇਸ਼ ਕਰਨਾ ਸੀ।